ਪੰਜਾਬ ਦੇ ਵਿੱਚ ਅੱਜ ਲੱਗੇਗਾ ਬਿਜਲੀ ਦਾ ਲੰਬਾ ਕੱਟ, ਕੁਝ ਇਲਾਕਿਆਂ 'ਚ ਬੱਤੀ ਰਹੇਗੀ ਗੁੱਲ। ਦੇਖੋ ਕਿੰਨਾ ਟਾਈਮ ਨਹੀਂ ਆਵੇਗੀ ਬਿਜਲੀ। ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਸ ਵੇਲੇ ਦੀ ਵੱਡੀ ਖਬਰ ਆ ਜਿਹੜੀ ਉਹ ਬਿਜਲੀ ਦੇ ਕੱਟ ਲੱਗਣ ਨੂੰ ਲੈ ਕੇ ਆ ਰਹੀ ਹੈ। ਜੀ ਹਾਂ, ਬਠਿੰਡਾ ਜ਼ਿਲ੍ਹਾ ਦੇ ਭੁੱਚੋ ਮੰਡੀ ਖੇਤਰ ਅਧੀਨ ਆਉਂਦੇ ਕੁਝ ਇਲਾਕਿਆਂ 'ਚ ਬਿਜਲੀ ਕੱਟ ਲੱਗਣ ਦੀ ਖਬਰ ਸਾਹਮਣੇ ਆ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਾਵਰਕੌਮ ਸਬ ਡਿਵੀਜ਼ਨ ਭੁੱਚੋ ਦੇ ਜੇਈ ਅੰਕਿਤ ਕਾਂਸਲ ਨੇ ਦੱਸਿਆ ਕਿ ਸੱਤ ਜਨਵਰੀ ਦਿਨ ਮੰਗਲਵਾਰ ਨੂੰ ਭੁੱਚੋ ਗ੍ਰਿਡ ਤੋਂ ਚੱਲਣ ਵਾਲਾ ਛਿਆਹਠ ਕੇਵੀ ਫੀਡਰ ਜ਼ਰੂਰੀ ਰੱਖ ਰਖਾਵ ਲਈ ਬੰਦ ਰਹੇਗਾ, ਜਿਸ ਕਾਰਨ ਭੁੱਚੋ ਮੰਡੀ, ਭੁੱਚੋ ਕਲਾਂ ਦੀ ਬਿਜਲੀ ਸਪਲਾਈ, ਭੁੱਚੋ ਖੁਰਦ ਅਤੇ ਲਹਿਰਾ ਬੇਗਾ ਸਵੇਰੇ ਨੌਂ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਬੰਦ ਰਹਿਣਗੇ। ਇਸ ਤੋਂ ਇਲਾਵਾ ਰਾਜਸਥਾਨ ਦੇ ਸ਼ਹਿਰ ਅਜਮੇਰ ਵਿੱਚ ਵੀ ਬਿਜਲੀ ਕੱਟ ਲੱਗੇਗਾ। ਦੱਸ ਦਈਏ ਕਿ ਟਾਟਾ ਪਾਵਰ, ਜੋ ਅਜਮੇਰ ਵਿੱਚ ਬਿਜਲੀ ਸਪਲਾਈ ਨੂੰ ਸੰਭਾਲ ਰਹੀ ਹੈ, ਨੇ ਰੱਖ ਰਖਾਵ ਲਈ ਬੰਦ ਕਰਨ ਦਾ ਸਮਾਂ ਸਾਰਣੀ ਜਾਰੀ ਕਰ ਦਿੱਤੀ ਹੈ। ਇਸ ਦੌਰਾਨ ਕਈ ਇਲਾਕਿਆਂ 'ਚ ਅੱਧੇ ਘੰਟੇ ਤੋਂ ਸੱਤ ਘੰਟੇ ਤੱਕ ਬਿਜਲੀ ਬੰਦ ਰਹੇਗੀ। ਦੱਸ ਦਈਏ ਕਿ ਡੀ ਫੋਰ ਨੌਂ ਵਜੇ ਤੋਂ ਚਾਰ ਵਜੇ ਤੱਕ ਪਟੇਲ ਕਲੋਨੀ, ਮਖੂਪੁਰਾ ਗਲੀ ਨੰਬਰ ਇੱਕ, ਦੋ, ਤਿੰਨ, ਚਾਰ, ਪੰਜ, ਸਰਕਾਰੀ ਆਈਟੀਆਈ, ਮਹਿਲਾ ਇੰਜੀਨੀਅਰਿੰਗ, ਰੋਡਵੇਜ ਵਰਕਸ਼ਾਪ, ਮਹਿਲਾ ਪੋਲੀਟੈਕਨਿਕ, ਪਰਬਤਪੁਰਾ ਬਾਈਪਾਸ, ਵਿਕਾਸ ਨਗਰ, ਕ੍ਰਿਸ਼ਨਾ ਵਾਟਿਕਾ, ਜਨ ਸਿੱਖਿਆ ਆਈਟੀਆਈ, ਉੱਤਰਾਂਚਲ ਕਲੋਨੀ ਅਤੇ ਆਸ-ਪਾਸ ਦੇ ਇਲਾਕੇ ਸਵੇਰੇ ਦਸ ਵਜੇ ਤੋਂ ਦੁਪਹਿਰ ਬਾਰਾਂ ਵਜੇ ਤੱਕ ਖਾਜਪੁਰਾ, ਹਟੰਡੀ ਪਿੰਡ, gas plant road, Hatandi B A and college, Hatundi Badia ਤੇ ਦਬੀਜੀ, ਡੇਦੁੱਲਾ, ਮੋਂਡਾ ਡੂੰਗਰੀ, ਗੈਸ ਪਲਾਂਟ ਰੋਡ ਅਤੇ ਆਸ-ਪਾਸ ਦੇ ਖੇਤਰ ਆ ਜਿਹੜੇ ਉਹ ਬਿਜਲੀ ਸਪਲਾਈ ਬੰਦ ਰਹੇਗੀ। ਇਸ ਦੇ ਨਾਲ ਹੀ ਤੁਹਾਨੂੰ ਕੁਝ ਹੋਰ ਇਲਾਕੇ ਵੀ ਦੱਸ ਦਿੰਨੇ ਆ ਜਿੱਥੇ ਬਿਜਲੀ ਜਿਹੜੀ ਬੰਦ ਰਹਿਣ ਦੀ ਖਬਰ ਸਾਹਮਣੇ ਆ ਰਹੀ ਹੈ। ਸਵੇਰੇ ਨੌਂ ਵਜੇ ਤੋਂ ਸ਼ਾਮ ਇੱਕ ਵਜੇ ਤੱਕ ਨਰਾਲਾ ਅਪਾਰਟਮੈਂਟ ਦੇ ਸਾਹਮਣੇ, ਮਮਤਾ ਸਵੀਟਸ ਅਪਾਰਟਮੈਂਟਸ ਦੇ ਨੇੜੇ ਅਤੇ ਆਲੇ ਦੁਆਲੇ ਦੇ ਖੇਤਰ ਵੀ ਜਿਹੜੇ ਬੰਦ ਰਹਿਣਗੇ। ਇਸ ਦੇ ਨਾਲ ਹੀ ਸਵੇਰੇ ਨੌਂ ਵਜੇ ਤੋਂ ਦੁਪਹਿਰ ਬਾਰਾਂ ਵਜੇ ਖਾਦੀ ਗ੍ਰਾਮ ਉਦਯੋਗ, ਆਰਪੀਐਫ ਪੁਲਿਸ ਲਾਈਨ, ਰਾਮਗੰਗ ਮਾਈ ਰੋਡ ਅਤੇ ਆਲੇ ਦੁਆਲੇ ਦੇ ਖੇਤਰ ਦੇ ਵਿੱਚ ਬਿਜਲੀ ਜਿਹੜੀ ਬੰਦ ਰਹੇਗੀ। ਇਸ ਦੇ ਨਾਲ ਹੀ ਸਵੇਰੇ ਸਾਢੇ ਦਸ ਵਜੇ ਤੋਂ ਦੁਪਹਿਰ ਡੇਢ ਵਜੇ ਤੱਕ ਸਤਿਗੁਰਾ ਕਲੋਨੀ, ਅੱਠ ਬੰਗਲਾ colony, hill top colony, Jeevan Ram colony, railway mains colony, Sai Baba colony, Jhule Lal B and C colony, Sanskar colony, U I T colony, Kalpana colony ਅਤੇ ਆਸ-ਪਾਸ ਦੇ ਖੇਤਰ ਦੇ ਵਿੱਚ ਜਿਹੜੀ ਬਿਜਲੀ ਬੰਦ ਰਹੇਗੀ। ਇਸ ਦੇ ਨਾਲ ਹੀ ਗਿਆਰਾਂ ਵਜੇ ਤੋਂ ਸਾਢੇ ਗਿਆਰਾਂ ਵਜੇ ਤੱਕ ਸਕਾਤ ਨਗਰ, ਮੋਸਨ ਡਿਵੀਜ਼ਨ ਅਤੇ ਆਲੇ ਦੁਆਲੇ ਦੇ ਖੇਤਰ ਦੇ ਵਿੱਚ ਬਿਜਲੀ ਆ ਜਿਹੜੀ ਬੰਦ ਰਹੇਗੀ। ਤਾਂ ਇਹ ਬਿਜਲੀ ਸਪਲਾਈ ਜਿਹੜੀ ਬੰਦ ਰਹਿਣ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ। ਬਿਜਲੀ ਦਾ ਲੰਬਾ ਕੱਟ ਲੱਗਣ ਵਾਲਾ ਹੈ। ਇਸ ਨਿਊਜ਼ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਤੇ ਹੋਰ ਤਾਜ਼ਾ ਪੰਜਾਬੀ ਵੀਡੀਓਜ਼, ਤਾਜ਼ਾ ਖਬਰਾਂ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।